ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਕਸਰ ਤੁਸੀਂ ਸਿਹਤ ਨੂੰ ਲੈ ਕੇ ਕਦੇ ਨਾ ਕਦੇ ਚਿੰਤਾ ਵਿੱਚ ਹੁੰਦੇ ਹੋ, ਕਿਉਂਕਿ ਜੇਕਰ ਤੁਸੀਂ ਪਤਲੇ ਹੋ ਤਾਂ ਤੁਹਾਨੂੰ ਟੈਨਸ਼ਨ ਹੁੰਦੀ ਹੈ ਕਿ ਮੋਟਾ ਕਿਵੇਂ ਹੋਣਾ ਹੈ, ਪਰ ਜੇਕਰ ਤੁਸੀਂ ਮੋਟੇ ਹੋ ਤਾਂ ਤੁਸੀਂ ਇਹ ਚਿੰਤਾ 'ਚ ਰਹਿੰਦੇ ਹੋ ਕਿ ਆਖਰ ਪਤਲਾ ਕਿਵੇਂ ਹੋਣਾ ਹੈ ਅਤੇ ਤੁਹਾਡਾ ਸਰੀਰ ਤੁਹਾਡੇ ਲਈ ਸੁਰਖੀਆਂ ਵੀ ਬਣ ਸਕਦਾ ਹੈ। ਤੁਹਾਨੂੰ ਇੱਕ ਅਜਿਹੀ ਸ਼ਖਸ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਦਾ ਨਾਮ ਬੋਬੀ ਅਟਵਾਲ ਹੈ ਅਤੇ ਉਹਨਾਂ ਦਾ ਵਜ਼ਨ ਇੱਕ ਕੁਇੰਟਲ ਚਾਲੀ ਕਿਲੋ ਦੇ ਕਰੀਬ ਹੈ ਅਤੇ ਉਹ ਫੇਮਸ ਇਸ ਕਰਕੇ ਨੇ ਕਿਉਂਕਿ ਉਹਨਾਂ ਦਾ ਸਰੀਰ ਇੱਕ ਕੁਇੰਟਲ ਚਾਲੀ ਕਿਲੋ ਦਾ ਹੈ ਤੇ ਫਿਲਮਾਂ ਵਿੱਚ ਵੀ ਆਉਂਦੇ ਨੇ ਤੇ ਕਾਫੀ ਮਜ਼ਾਕੀਆ ਸੁਭਾਅ ਦੇ ਨੇ। ਤੇ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਦੀ ਹਾਸੀ ਹੈ ਉਹ ਬਹੁਤ ਫੇਮਸ ਹੈ ਤੇ ਤੁਹਾਨੂੰ ਹਾਸੀ ਵੀ ਵਿਖਾਵਾਂਗੇ। ਸਾਡੇ ਨਾਲ ਬੋਬੀ ਅਟਵਾਲ ਜੀ ਹੈ। ਪਹਿਲਾਂ ਤਾਂ ਹੱਸ ਪਏ ਬੋਬੀ ਜੀ, ਪਹਿਲਾਂ ਹੱਸ ਕੇ ਦਿਖਾ ਦਿਓ।
ਨਮਸਕਾਰ ਜੀ। ਨਮਸਕਾਰ।
ਪਹਿਲਾਂ ਤਾਂ ਪਹਿਲਾਂ ਤਾਂ ਐਂ ਦੱਸ ਦਿਓ, ਤੁਹਾਡਾ ਨਾਮ ਬੜਾ ਵਧੀਆ, ਜਿਹ ਜਿਸ ਤਰ੍ਹਾਂ ਦੀ ਤੁਹਾਡੀ ਸਿਹਤ ਹੈ ਉਸ ਤਰ੍ਹਾਂ ਦਾ ਨਾਮ ਹੈ ਬੋਬੀ ਅਟਵਾਲ।
ਹਾਂਜੀ ਸਰ। ਜੀ ਸਰ, ਹਾਂਜੀ, ਨਮਸਕਾਰ ਜੀ ਸਭ ਨੂੰ। ਹੋਰ ਜੀ ਠੀਕ ਠਾਕ? ਅਰੁਣ ਜੀ ਦਾ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਕਿ ਇਹ ਮੇਰੇ ਕੋਲ ਇੱਥੇ ਖਰੜ ਦੇ ਵਿੱਚ ਆਸਥਾ ਇਨਕਲੇਵ ਟੂ ਦੇ ਵਿੱਚ ਆਏ ਹੈ। ਮੈਂ ਬੜਾ ਇਹਨਾਂ ਦਾ ਧੰਨਵਾਦੀ ਹਾਂ ਜੀ।
ਆਪਣੀ ਜ਼ਿੰਦਗੀ ਬਾਰੇ ਦੱਸੋ ਪਹਿਲਾਂ ਤਾਂ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਫਿਰ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ।
ਹਾਂਜੀ, ਇਸ ਤਰ੍ਹਾਂ ਹੈ ਕਿ ਮੇਰੇ ਦੋ ਬੇਟੇ ਹੈ, ਦੋਨੋਂ ਵਿਆਹੇ ਹੋਏ ਹੈ ਤੇ ਇੱਕ ਮੇਰਾ ਪੰਜ ਸਾਲ ਦਾ ਪੁੱਤ ਹੈ ਜੀ।
ਹੂੰ।
ਹਾਂਜੀ।
ਤੇ ਅ, ਫਿਲਮਾਂ ਵਿੱਚ ਕਹਿੰਦੇ ਕਾਫੀ ਆਏ ਆ, ਕਿਹੜੀ ਕਿਹੜੀ ਫਿਲਮਾਂ ਕਰੀਆਂ ਤੁਸੀਂ?
ਹਾਂਜੀ, ਮੈਂ ਜੀ ਆਪਣਾ ਏਜੀ ਆਫਿਸ 'ਚ ਜੌਬ ਕਰਦਾ ਸੀਗਾ ਤੇ ਫਿਰ ਮੇਰੀ ਥੋੜ੍ਹੀ ਜਿਹੀ ਲੱਤ 'ਚ ਪ੍ਰੋਬਲਮ ਹੋ ਗਈ ਤੇ ਜਿਸ ਕਾਰਨ ਮੈਂ ਆਪਣਾ ਵੀ ਆਰ ਐਸ ਲੈ ਲਈ ਸੀ ਤੇ ਦੋ ਹਜ਼ਾਰ ਪੰਦਰਾਂ ਤੋਂ ਜੀ ਮੈਂ ਇਹ ਜਿਹੜਾ ਹੈ ਮਤਲਬ ਜੁਆਇਨ ਕੀਤਾ ਤੇ ਸਭ ਤੋਂ ਪਹਿਲਾਂ ਮੈਂ ਪੰਜਾਬੀ ਸ਼ਾਰਟ ਮੂਵੀ ਕੀਤੀ ਜੀ, ਜਿਹਦਾ ਟਾਈਟਲ ਸੀ ਆਪਣਾ ਮਤਲਬ ਇੱਕ ਬੜੀ ਸ਼ਾਰਟ ਮੂਵੀ ਹੈ। ਇਹ ਤੇ ਕੱਟ ਕਰਿਓ, ਕੱਟ ਕਰਿਓ, ਕਰੋ ਕਰੋ।
ਕਿਆ ਹੋ ਗਿਆ ਤਾਂ ਹੁਣ?
ਇੱਕ ਇੱਕ ਮਿੰਟ ਰੁਕੋ ਰੁਕੋ ਰੁਕੋ।
ਕਾਹਦੇ ਵਾਸਤੇ?
ਨਹੀਂ, ਉਹ ਆਪਣਾ ਅਹ, ਪਹਿਲੀ ਜਿਹੜੀ ਮੈਂ ਮੂਵੀ ਕੀਤੀ ਸੀ ਉਹ ਕਮੇਡੀਅਨ ਸੀ, ਪਰ ਉਹਦਾ ਨਾਮ ਜਿਹੜਾ ਹੈ ਉਹ ਮੈਂ ਭੁੱਲ ਗਿਆ ਜੀ।
ਨਾਮ ਹੀ ਭੁੱਲ ਗਏ।
ਹਾਂਜੀ, ਤੇ ਉਸ ਤਰ੍ਹਾਂ ਮੈਨੂੰ ਮਤਲਬ ਉਹ ਜਿਹੜੀ ਫਿਲਮ ਹੈਗੀ ਹੈ, ਸ਼ਾਰਟ ਮੂਵੀ ਬਣੀ ਸੀ, ਰੋਪੜ 'ਚ ਹੋਈ ਸੀ ਜੀ ਉਹਦੀ ਸ਼ੂਟਿੰਗ ਤੇ ਉਹਦਾ ਮੈਂ ਨਾਮ ਭੁੱਲ ਗਿਆ।
ਹੂੰ।